ਇੱਕ ਮਿਸਾਲ ਆਪਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਵਿੱਚੋਂ ਲਈਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਬੜੀ ਪਿਆਰੀ ਤਸਵੀਰ ਮਨੁੱਖ ਦੇ ਸਾਹਮਣੇ ਪੇਸ਼ ਕੀਤੀ ਹੈ। ਸ਼ਲੋਕ ਵਾਰਾਂ ਤੇ ਵਧੀਕ ਵਿੱਚ ਦੋ ਪਾਵਨ ਸ਼ਲੋਕ ਆਉਂਦੇ ਨੇ। ਉੱਥੇ ਗੁਰੂ ਨਾਨਕ ਸਾਹਿਬ ਜੀ ਜ਼ਿਕਰ ਕਰਦੇ ਨੇ ਕਿ ਇੱਕ ਵਾਰ ਮੈਂ ਸਫ਼ਰ ਕਰਦਾ ਹੋਇਆ ਜਾ ਰਿਹਾ ਸਾਂ ਤੇ ਅਚਾਨਕ ਮੇਰਾ ਧਿਆਨ ਪਿਆ ਇੱਕ ਸਰੋਵਰ ਜਿਹੜਾ ਬਹੁਤ ਖੂਬਸੂਰਤ ਸੀ, ਜਿਹਦੇ ਚਾਰੇ ਪਾਸੇ ਸੁੰਦਰ ਫੁੱਲ ਖਿੜੇ ਹੋਏ ਸਨ। ਹਰ ਕਿਸੇ ਦਾ ਦਿਲ ਕਰਦਾ ਸੀ ਉੱਥੇ ਬੈਠ ਜਾਵੇ। ਖਿੜੇ ਹੋਏ ਫੁੱਲਾਂ ਦੇ ਲਾਗੇ ਭੌਰੇ ਗੂੰਜਾਂ ਪਾ ਰਹੇ ਸਨ ਔਰ ਫੁੱਲ ਮਾਮੂਲੀ ਫੁੱਲ ਨਹੀਂ ਸਨ, ਐਂ ਲੱਗਦਾ ਸੀ ਜਿਵੇਂ ਕੰਚਨ ਫੁੱਲ ਨੇ, ਸੋਨੇ ਵਰਗੇ ਫੁੱਲ ਨੇ, ਬੜੇ ਖੂਬਸੂਰਤ ਨੇ, ਬੜੇ ਪਿਆਰੇ ਨੇ, ਬੜੇ ਮਹਿੰਗੇ ਨੇ, ਕਮਾਲ ਦੇ ਫੁੱਲ ਖਿੜੇ ਹੋਏ ਨੇ। ਜਿਹੜਾ ਵੇਂਹਦਾ ਉਹਦਾ ਦਿਲ ਕਰਦਾ ਸਰੋਵਰ ਦੇ ਲਾਗੇ ਚੌਂਕੜਾ ਮਾਰ ਕੇ ਬੈਠ ਜਾਈਏ, ਇੱਥੋਂ ਉੱਠਣ ਨੂੰ ਦਿਲ ਹੀ ਨਹੀਂ ਕਰਦਾ। ਇੰਨਾ ਸੋਹਣਾ ਸੁੰਦਰ ਨਜ਼ਾਰਾ ਉਸ ਸਰੋਵਰ ਦਾ। ਕਹਿਣ ਲੱਗੇ ਮੇਰਾ ਵੀ ਦਿਲ ਕੀਤਾ ਮੈਂ ਬੈਠ ਜਾਵਾਂ ਤੇ ਮੈਂ ਕੁਝ ਪਲ ਉਸ ਸਰੋਵਰ ਦੇ ਕਿਨਾਰੇ ਤੇ ਬੈਠਾ। ਪੰਛੀ ਆਉਂਦੇ ਨੇ, ਆ ਕੇ ਆਪਣੀ ਪਿਆਸ ਮਿਟਾਉਂਦੇ ਨੇ, ਜੀਵ ਆਉਂਦੇ ਨੇ, ਆਪਣੀ ਪਿਆਸ ਮਿਟਾਉਂਦੇ ਨੇ, ਭੌਰੇ ਆਉਂਦੇ ਨੇ, ਫੁੱਲਾਂ ਤੇ ਆ ਕੇ ਗੂੰਜਾਂ ਪਾਉਂਦੇ ਨੇ, ਤਿਤਲੀਆਂ ਆਉਂਦੀਆਂ ਨੇ। ਐਸੇ ਰੰਗ ਐਸੇ ਨਜ਼ਾਰੇ ਬੱਝੇ ਹੋਏ ਸਨ। ਦਿਲ ਕਰਦਾ ਸੀ ਇਸ ਸਰੋਵਰ ਦੇ ਕਿਨਾਰੇ ਹੀ ਆਪਣਾ ਘਰ ਵਸਾ ਲਵਾਂ। ਪਰ ਕਹਿਣ ਲੱਗੇ ਕੁਝ ਸਮਾਂ ਬੈਠ ਕੇ ਮੈਂ ਅੱਗੇ ਚਲਾ ਗਿਆ। ਕਈ ਸਾਲਾਂ ਬਾਅਦ ਫਿਰ ਜਦੋਂ ਮੈਂ ਵਾਪਸ ਮੁੜਿਆ, ਮੇਰਾ ਦਿਲ ਕੀਤਾ ਮੈਂ ਫਿਰ ਉਸੇ ਸੁੰਦਰ ਸਥਾਨ, ਉਸ ਸੋਹਣੇ ਸਰੋਵਰ ਦੇ ਲਾਗੇ ਜਾ ਕੇ ਬੈਠਾ। ਜਦੋਂ ਮੁੜ ਦੁਬਾਰਾ ਮੈਂ ਆਇਆ ਤੇ ਕਹਿਣ ਲੱਗੇ ਉੱਥੇ ਸਿਵਾਏ ਉਜਾੜ ਦੇ ਹੋਰ ਕੁਝ ਵੀ ਨਹੀਂ ਸੀ। ਜਿੱਥੇ ਸੋਨੇ ਵਰਗੇ ਫੁੱਲ ਖਿੜੇ ਹੋਏ ਸਨ, ਉੱਥੇ ਸਿਰਫ ਨਿਰਾਸ਼ਤਾ ਸੀ, ਉਦਾਸੀ ਸੀ, ਕੋਈ ਪੰਛੀ ਨਹੀਂ ਸੀ, ਨਾ ਹੀ ਉੱਥੇ ਕੋਈ ਭੌਰਾ ਦਿਸਦਾ ਸੀ, ਨਾ ਕੋਈ ਉੱਥੇ ਖਿੜਿਆ ਹੋਇਆ ਫੁੱਲ, ਕੋਈ ਬਗੀਚਾ, ਕੁਛ ਵੀ ਨਜ਼ਰ ਨਹੀਂ ਆ ਰਿਹਾ। ਮੈਂ ਹੈਰਾਨ ਹੋਇਆ। ਬਾਬਾ ਨਾਨਕ ਜੀ ਕਹਿੰਦੇ ਮੈਂ ਸਰੋਵਰ ਨੂੰ ਪੁੱਛਿਆ, ਭਲਿਆ ਕਈ ਸਾਲ ਪਹਿਲਾਂ ਆਇਆ ਸਾਂ, ਦਿਲ ਕਰਦਾ ਸੀ ਤੇਰੇ ਕੋਲ ਬੈਠੇ ਰਹੀਏ, ਪਰ ਅੱਜ ਮੈਂ ਤੇਰੇ ਕੋਲ ਆਇਆ ਤੇ ਅੱਜ ਤੇ ਤੇਰੀ ਹਾਲਤ ਇਸ ਤਰ੍ਹਾਂ ਦੀ ਹੈ ਕਿ ਬਿਲਕੁਲ ਸੜ ਕੇ ਕਾਲਾ ਹੋ ਗਿਆ।
ਇਹ ਤੇਰੀ ਹਾਲਤ ਇਹ ਕਿਉਂ ਹੋਈ? ਤੇ ਅੱਗੋਂ ਸਰੋਵਰ ਨੇ ਆਖਿਆ, ਬਾਬਾ ਤੇਰੀ ਗੱਲ ਸਹੀ ਏ, ਕਦੀ ਸਮਾਂ ਸੀ ਇੱਥੇ ਫੁੱਲ ਖਿੜੇ ਸਨ, ਕਦੀ ਸਮਾਂ ਸੀ ਇੱਥੇ ਪੰਛੀ ਆਉਂਦੇ ਪਿਆਸ ਮਿਟਾਉਂਦੇ ਸਨ, ਕਦੀ ਸਮਾਂ ਸੀ ਭੌਰੇ ਆਉਂਦੇ ਸਨ, ਕਦੀ ਸਮਾਂ ਸੀ ਇੱਥੇ ਚਾਰੇ ਪਾਸੇ ਖੇੜਾ ਸੀ, ਮੇਰੇ ਕੋਲ ਹਰ ਕੋਈ ਆ ਕੇ ਬੈਠਣਾ ਚਾਹੁੰਦਾ ਸੀ, ਮੈਂ ਸਭਨਾਂ ਨੂੰ ਪਿਆਰਾ ਲੱਗਦਾ ਸਾਂ, ਪਰ ਇੱਕ ਚੀਜ਼ ਨਾਲੋਂ ਮੇਰਾ ਸੰਬੰਧ ਟੁੱਟ ਗਿਆ ਹੈ। ਜਿੱਦਣ ਦਾ ਉਸ ਨਾਲੋਂ ਸੰਬੰਧ ਟੁੱਟਿਆ ਹੈ, ਮੇਰੀ ਹਾਲਤ ਇਹ ਹੋ ਗਈ, ਹੁਣ ਮੇਰੇ ਕੋਲ ਕੋਈ ਬੈਠਣਾ ਵੀ ਪਸੰਦ ਨਹੀਂ ਕਰਦਾ। ਉਹ ਕਿਹੜੀ ਚੀਜ਼ ਹੈ? ਤੇ ਉਹ ਸਰੋਵਰ ਕਹਿੰਦਾ ਹੈ, ਉਹ ਸੀ ਵਗਦਾ ਹੋਇਆ ਪਾਣੀ। ਜਿੰਨਾ ਚਿਰ ਮੇਰੇ ਕੋਲੋਂ ਵਗਦਾ ਹੋਇਆ ਪਾਣੀ ਸੀ, ਉਸ ਪਾਣੀ ਦੇ ਕਾਰਨ ਹੀ ਇਹ ਸਾਰਾ ਸੁਪਨ ਸੀ, ਸਾਰਾ ਖੇੜਾ ਸੀ। ਜਿਸ ਦਿਨ ਦਾ ਸੰਬੰਧ ਮੇਰਾ ਨਿਰਮਲ ਜਲ ਨਾਲੋਂ ਟੁੱਟ ਗਿਆ ਹੈ, ਉਸ ਦਿਨ ਤੋਂ ਮੇਰੀ ਇਹ ਦੇਹੀ ਸੜ ਕੇ ਕਾਲੀ ਸੁਆਹ ਹੋ ਗਈ ਹੈ। ਸਿਵਾਏ ਹੁਣ ਦੁਰਗੰਧ ਦੇ ਮੇਰੇ ਕੋਲ ਹੋਰ ਕੁਛ ਵੀ ਨਹੀਂ, ਹੋਰ ਕੁਛ ਵੀ ਨਹੀਂ। ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਬੜੀ ਕਿਰਪਾ ਕਰਦੇ ਨੇ। ਸਰੋਵਰ ਨੇ ਆਖਿਆ, ਜਾਣਾ ਪਾਣੀ ਨਾ ਲਹਾਂ, ਜੈ ਸੇਤੀ ਮੇਰਾ ਸੰਗ। ਕਹਿਣ ਲੱਗੇ, ਮੈਂ ਜਾਣਦਾ ਹਾਂ ਕਿ ਉਹ ਖੇੜਾ ਜਿਹੜਾ ਹੈ ਮੈਨੂੰ ਕਿੱਥੋਂ ਮਿਲਿਆ ਸੀ। ਕਹਿਣ ਲੱਗੇ, ਸੱਚ ਇਹ ਹੈ, ਜਿਸ ਪਾਣੀ ਨਾਲ ਮੈਂ ਜੁੜਿਆ ਹੋਇਆ ਸਾਂ, ਉੱਥੋਂ ਇਹ ਸਾਰੀ ਸੁੰਦਰਤਾ, ਇਹ ਸਾਰਾ ਖੇੜਾ ਮੈਨੂੰ ਮਿਲ ਰਿਹਾ ਸੀ। ਜਿਸ ਦਿਨ ਦਾ ਮੇਰਾ ਉਹਦੇ ਨਾਲੋਂ ਸੰਬੰਧ ਟੁੱਟ ਗਿਆ, ਮੈਂ ਸੜ ਕੇ ਕਾਲਾ ਕੋਲਾ ਹੋ ਗਿਆ, ਸੁਆਹ ਹੋ ਗਿਆ।